ਪਿੰਡ ਵਿਰਾਸਤ ਜੈਪਾਲਗੜ੍ਹ ਦੇ ਵਿੱਚ ਬਠਿੰਡਾ ਵਿਖੇ ਹੋਣ ਜਾ ਰਿਹਾ ਹੈ। ਰਵਾਇਤੀ ਸੱਭਿਆਚਾਰ ਮੇਲੇ ਦੀਆਂ ਬਿਲਕੁਲ ਤਿਆਰੀਆਂ ਚੱਲ ਰਹੀਆਂ ਨੇ। ਆਓ ਤੁਹਾਨੂੰ ਤਸਵੀਰਾਂ ਦਿਖਾਈਏ ਉਸ ਜੈਪਾਲਗੜ੍ਹ ਪਿੰਡ ਦੀਆਂ, ਜਿੱਥੇ ਕਿ ਬਿਲਕੁਲ ਤਿਆਰੀਆਂ ਚੱਲ ਰਹੀਆਂ ਨੇ। ਮੜਿਆ ਰੰਗ ਰੋਗਨ ਵੀ ਹੋ ਰਿਹਾ ਹੈ। ਸੋ ਆ ਵੇਖੋ ਜੀ, ਬਹੁਤ ਹੀ ਅੱਛੇ ਸ਼ਬਦ ਵੀ ਲਿਖੇ ਨੇ ਸੱਭਿਆਚਾਰ ਨੂੰ ਦਰਸਾਉਂਦੇ ਹੋਏ। ਬੋਤਾ ਚਾਰ ਦੇ ਭੈਣਾਂ ਨੂੰ ਮਿਲਾਉਂਦੇ ਸਰਬਣ ਵੀਰ ਕੁੜੀਏ, ਤੂੰਬਾ ਘਰੇ ਸੁਣੀਦਾ ਵੱਜਦਾ ਨਹਿਰੋਂ ਪਾਰ, ਵਿਆਹਤੀ ਅਮਲੀ ਨੂੰ ਕੀ ਟੂਮਾਂ ਨੂੰ ਫੂਕਾਂ। ਪੁਰਾਣੇ ਸੰਦੂਕ ਵੀ ਵੇਖਣ ਨੂੰ ਮਿਲਣਗੇ ਇਸ ਮੇਲੇ ਵਿੱਚ। ਹੋਰ ਵੀ ਬਹੁਤ ਸਾਰੀਆਂ ਸੱਭਿਅਤਾ ਨੂੰ ਦਰਸਾਉਂਦੀਆਂ ਚੀਜ਼ਾਂ ਵਿਖਾਈਆਂ ਜਾਣਗੀਆਂ। ਘਰ ਮੇਰੇ ਜੇਠ ਦੀ ਪੁੱਗੇ, ਰਾਂਝਾ ਰੋਲਦੂ ਬੱਕਰੀਆਂ ਚਾਰੇ।
ਹੁਣ ਪਤਾ ਕੀ ਕਰਨਾ, ਬਾਹੀਆਂ ਅਸੀਂ ਜਿਹੜੇ ਪਾਉਣੇ ਪਵਾ ਕੇ, ਜਿਹੜੀ ਬੁਣਨ ਵਾਲਾ ਬੁਣਨ ਵਾਲਾ ਹੁਣ ਹੋਣਾ ਨਹੀਂ ਕੱਲ੍ਹ। ਹਾਂ, ਬਿਲਕੁਲ। ਇੱਕ ਅੱਧਾ ਬੰਦਾ ਆਪਣਾ ਹੋਰ ਲਾ ਲਓ ਨਾਲ।
ਨਹੀਂ ਜੀ, ਇੱਕ ਮੰਜਾ ਹੀ ਜਾਂਦਾ ਆਪਣਾ,
ਆਏ ਖਾਲਸਾ ਜੀ ਫਤਿਹ। ਹੋਰ ਜੀ ਠੀਕ ਹੋ ਬਾਈ?
ਦੋ ਜਾਣਗੇ, ਦੋ ਅੱਠ ਬਣਨਗੇ ਪੂਰੇ।
ਆਹ ਹੀ ਜਾਂਦਾ ਕੱਲਾ, ਬਾਕੀ ਸਾਰੀ ਸਹੀ ਨੇ, ਬਾਕੀ ਬ- ਬ- ਬਣ ਜਾਣਗੇ।
ਮਾਨ ਸਾਹਿਬ
ਜਿਵੇਂ ਆਹ ਹੈ ਜੀ, ਇਹਦੇ ਸੇਰੂਆ ਪਾਉਣ ਵਾਲਾ, ਤੇ ਮੈਂ ਤੇ ਨਹੀਂ ਚੱਕੋ, ਇਹਦੇ ਸੇਰੂਆ ਪਾਉਣ ਵਾਲਾ। ਓਕੇ, ਕੰਪਲੀਟ ਹੈ। ਸੇਰੂਆ ਵਾਸਤੇ ਉਹਦੇ ਚੋਂ ਕੱਢ ਲੈਣਾ।
ਨਹੀਂ, ਹੁਣ ਚਾਹੀਦਾ ਨਾ ਕਹਿੰਦਾ ਬਾਬਾ ਜੀ, ਜਿਹੜੇ ਤੇ- ਪਿੱਛੇ ਤਿੰਨ ਬਿਰਕ ਵੀ ਹੈਗੇ ਆ, ਉਹ ਕਿਹੜੇ ਆ?
ਕਾਕਾ ਸੁਣ ਲਾ। ਹੈਲੋ,
ਇੱਕ ਤਾਂ ਆਹ ਜੀ, ਉਹਦੇ ਪਾਵਾ ਪੈਣਾ, ਉਹਦੇ ਇੱਕ ਪਾਵਾ ਹੀ ਪੈਣਾ, ਪਾਵਾ ਤੇ ਸ਼ੇਰੂਆ ਪੈਣਾ।
ਸਾਹਿਬ ਕੀ ਹਾਲ ਹੈ ਜੀ? ਠੀਕ ਹੋ?
ਤੇ ਸ਼ੇਰੂਆ ਪੈਣਾ।
ਸਤਿ ਸ਼੍ਰੀ ਅਕਾਲ ਜੀ।
ਆ ਜਾ।
ਸਿੰਗਰ।
ਚੁੱਪ ਕਰ ਹੁਣ।
ਹਾਂਜੀ ਸਰ।
ਹਾਂਜੀ ਬਾਈ ਜੀ, ਕੀ ਨਾਮ ਹੈ?
ਦੀਵਾਨ ਚੰਦ ਸ਼ਰਮਾ। ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਿੰਨੇ ਵੀ ਸਰੋਤੇ ਤੁਹਾਡੇ ਮਾਧਿਅਮ ਰਾਹੀਂ ਇਹ ਸੁਣਨਗੇ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਅੱਛਾ, ਆਪਣੇ ਇੱਥੇ ਇੱਕ ਵਿਰਾਸਤ ਮੇਲਾ ਹਰ ਸਾਲ ਲੱਗਦਾ, ਇਸ ਸਾਲ ਵੀ ਲੱਗ, ਉਹਦੇ ਅੱਜ ਤਿਆਰੀਆਂ ਹੋ ਰਹੀਆਂ, ਉਹਦੇ ਬਾਰੇ ਕੋਈ ਮਤਲਬ ਸਾਨੂੰ ਚਾਨਣਾ ਪਾਓ ਵੀ ਕਿਸ ਤਰ੍ਹਾਂ ਦੀ ਤਿਆਰੀ ਹੈ, ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾਣ।
ਜਿਹੜਾ ਹੁਣ ਵਿਰਾਸਤ ਮੇਲਾ ਇੱਕੀ, ਬਾਈ, ਤੇਈ ਮਾਰਚ ਦਾ ਆ ਰਿਹਾ, ਇਹ ਅਠਾਰ੍ਹਵਾਂ ਵਿਰਾਸਤ ਮੇਲਾ ਹੈ ਤੇ ਇਸ ਜਿਹੜੀਆਂ ਮੇਲੇ ਦੀਆਂ ਤਿਆਰੀਆਂ ਉਹ ਤਕਰੀਬਨ ਮਹੀਨਾ ਡੇਢ ਮਹੀਨਾ ਪਹਿਲਾਂ ਦੀਆਂ ਹੀ ਸ਼ੁਰੂ ਹੋਈਆਂ ਹੋਈਆਂ। ਇਸ ਪੁਰਾਣੇ ਜਿਹੜਾ ਕੱਚੇ ਘਰ ਹੈ, ਇਹਨਾਂ ਨੂੰ ਲੇਪ ਕਰਨਾ, ਕੋਈ ਛੱਤ ਡੈਮੇਜ ਹੋ ਗਈ ਉਹ ਛੱਤਾਂ ਬਣਾਉਣੀਆਂ, ਕੋਈ ਬਿਜਲੀ ਦਾ ਕੋਈ ਫਾਲਟ ਹੈ ਉਹ ਠੀਕ ਕਰਾਉਣਾ, ਤੇ ਤਿਆਰੀਆਂ ਬੜੀਆਂ ਐਡਵਾਂਸ ਇਹਦੀਆਂ ਸ਼ੁਰੂ ਹੋ ਜਾਂਦੀਆਂ। ਹੁਣ ਇਹ ਜਿਹੜੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ, ਇਹ ਆਪਣੀਆਂ ਆਖਰੀ ਸ਼ੋਆਂ ਤੇ ਹੈ ਤੇ ਇੱਕੀ ਤਰੀਕ ਤੋਂ ਜਿਹੜਾ ਸਾਡਾ ਮੇਲਾ ਉਹ ਧੂਮ-ਧਾਮ ਨਾਲ ਸ਼ੁਰੂ।
ਇਹ ਮੇਲਾ ਕਿੱਥੋਂ ਸ਼ੁਰੂ ਹੋਣਾ ਹੈ ਜੀ?
ਵੀਹ ਤਰੀਕ ਨੂੰ ਰਾਤ ਨੂੰ ਕਿਲ੍ਹਾ ਮੁਬਾਰਕ ਤੋਂ ਜਾਗੋ ਚੱਲਣੀ ਹੈ, ਜਿਹੜੀ ਸਾਰੇ ਸ਼ਹਿਰ ਵਿੱਚ ਦੀ ਹੁੰਦੀ ਹੋਈ ਵਿਰਾਸਤੀ ਬੋਲੀਆਂ ਦੇ ਨਾਲ ਸਾਡੇ ਇਸ ਵਿਰਾਸਤੀ ਜੈਪਾਲਗੜ੍ਹ ਪਿੰਡ ਵਿੱਚ ਪਹੁੰਚੂਗੀ। ਉਸ ਤੋਂ ਬਾਅਦ ਇੱਕੀ ਤਰੀਕ ਨੂੰ ਸੁਬਾਹ ਸਵੇਰੇ ਗੁਰਦੁਆਰਾ ਹਾਜੀ ਰਤਨ ਤੋਂ ਅਰਦਾਸ ਕਰਨ ਤੋਂ ਬਾਅਦ, ਬਾਬੇ ਹਾਜੀ ਦੀ ਦਰਗਾਹ ਤੇ ਚਾਦਰ ਚੜਾਉਣ ਤੋਂ ਬਾਅਦ ਜਿਹੜਾ ਸਾਡਾ ਵਿਰਾਸਤੀ ਕਾਫਲਾ ਹੈ ਉਹ ਸਾਰੇ ਸ਼ਹਿਰ ਵਿੱਚ ਦੀ ਹੁੰਦਾ ਹੋਇਆ ਇਸ ਵਿਰਾਸਤੀ ਪਿੰਡ ਦੇ ਵਿੱਚ ਪਹੁੰਚੂਗਾ।
ਸਰ, ਤੁਸੀਂ ਆਈ ਸਾਲ ਯਾਨੀ ਕਿ ਸਿੰਗਰ ਵਗੈਰਾ ਬੁਲਾਉਂਦੇ ਹੋ, ਇਸ ਸਾਲ ਵੀ ਕੋਈ ਸਿੰਗਰ ਵਗੈਰਾ ਆਉਣਗੇ?
ਬਿਲਕੁਲ ਜੀ, ਇੱਕੀ ਤਰੀਕ ਨੂੰ ਵੀ ਬਹੁਤ ਜਿਹੜੇ ਸਿੰਗਰ ਹੈ ਵਧੀਆ ਜਾਣੇ ਮਾਨੇ, ਜਿਹੜੇ ਪੂਰੇ ਵਧੀਆ ਜਾਣ ਪੂਰੇ ਨਾਂ ਉਹਨਾਂ ਸਿੰਗਰਾਂ ਦਾ, ਉਹ ਆਪਣੀ ਪੇਸ਼ਕਾਰੀ ਪੇਸ਼ ਕਰਨਗੇ। ਬਾਈ ਤਰੀਕ ਨੂੰ ਜਿਹੜੀ ਸਾਡਾ ਮੇਨ ਕਲਾਕਾਰ ਹੈ ਉਹ ਜੰਨਤ ਨੂਰ ਹੈ, ਜਿਨ੍ਹਾਂ ਨੇ ਉਹ ਗੀਤ ਗਾਇਆ ਸੀ ਵੇ ਮੈਂ ਲੌਂਗ ਤੋਂ ਲੈਚੀ ਵਾਲਾ, ਉਹ ਬੜਾ ਵਧੀਆ ਆਪਣੀ ਇੱਥੇ ਪ੍ਰੋਗਰਾਮ ਪੇਸ਼ ਕਰਨਗੇ। ਉਸ ਤੋਂ ਪਹਿਲਾਂ ਕਿਉਂਕਿ ਜਿਹੜਾ ਸਾਡਾ ਇਹ ਮੇਲਾ ਹੈ ਇਹ ਆਜ਼ਾਦੀ ਘੁਲਾਟੀਆਂ ਨੂੰ ਸਮਰਪਿਤ ਹੈ, ਤਾਂ ਉਸ ਦਿਨ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਤੇ ਜਿਹੜਾ ਹੈਗਾ ਉਹ ਪਲੇ ਪੇਸ਼ ਕੀਤਾ ਜਾਊਗਾ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਸਾਰੇ ਲੋਕਾਂ ਨੂੰ ਇਹ ਅਪੀਲ ਕਰਦਾ ਕਿ ਤੁਸੀਂ ਆਪ ਪਰਿਵਾਰ ਸਮੇਤ, ਆਪਣੇ ਬੱਚਿਆਂ ਸਮੇਤ ਇਸ ਮੇਲੇ ਦੇ ਵਿੱਚ ਸ਼ਿਰਕਤ ਕਰੋ, ਤਾਂ ਜੋ ਤੁਹਾਡੇ ਬੱਚਿਆਂ ਨੂੰ ਇਸ ਬਾਰੇ ਜਾਣਕਾਰੀ ਹੋ ਸਕੇ।
ਅੱਛਾ, ਜੇ ਆਪਾਂ ਗੱਲ ਕਰੀਏ ਬਠਿੰਡੇ ਦੇ ਵਿੱਚ ਜਿੰਨੇ ਜ਼ਿਆਦਾਤਰ ਮੇਲੇ ਲੱਗਦੇ ਆ, ਉਹਨਾਂ ਦੇ ਵਿੱਚ ਜਿਹੜੀ ਪਾਸਿੰਗ ਸੁਵਿਧਾ ਹੁੰਦੀ ਹੈ ਜਾਂ ਪਾਸਿੰਗ ਸਿਸਟਮ ਚੱਲਦਾ, ਆਪਣਾ ਕੀ ਸਿਸਟਮ ਹੈ?
ਇਹ ਖੁੱਲ੍ਹਾ ਸਿਸਟਮ ਹੈ ਜੀ, ਕੋਈ ਕਿਸੇ ਤੋਂ ਇੱਥੇ ਪੈਸਾ ਨਹੀਂ ਲਿਆ ਜਾਂਦਾ, ਬਿਲਕੁਲ ਫ੍ਰੀ ਆਫ ਜਿਹੜਾ ਹੈਗਾ ਇਹ ਦਿਖਾਇਆ ਜਾਂਦਾ ਮੇਲਾ। ਇੱਥੇ ਕੋਈ ਪਾਸ ਨਹੀਂ, ਓਪਨ ਹੈ, ਹਰ ਕੋਈ ਇੱਥੇ ਜਿੰਨੇ ਵੀ ਇਹ ਸੁਣਦੇ ਆ ਸਾਰੇ ਬੰਦੇ ਇੱਥੇ ਇਨਵਾਈਟ ਹੈ, ਖੁੱਲ੍ਹਾ ਸੱਦਾ ਸਾਡੇ ਨੇ। ਉਹ ਅਸੀਂ ਕਹਿੰਦੇ ਹਾਂ ਵੀ ਵੱਧ ਤੋਂ ਵੱਧ ਜਿਹੜਾ ਹੈਗਾ ਸ਼ਹਿਰ ਵਾਸੀ, ਦੂਰ ਦਰਾਡੇ ਦੇ, ਨੇੜੇ ਤੇੜੇ ਦੇ ਪਿੰਡਾਂ ਦੇ ਹੋਰ ਸਾਰੇ ਹੈ, ਇੱਥੇ ਮੇਲੇ ਦੇ ਵਿੱਚ ਪਹੁੰਚਣ।
ਸਰ, ਵਿਰਾਸਤ
ਅੱਛਾ, ਜੇ ਆਪਾਂ ਗੱਲ ਕ- ਜੇ ਆਪਾਂ ਗੱਲ ਕਰੀਏ ਇੱਥੇ ਜਿਵੇਂ ਸਟਾਲਾਂ ਜਾਂ ਦੁਕਾਨਾਂ ਜਾਂ ਪੁਰਾਤਨ ਸਮਾਨ ਆਉਂਦਾ, ਜਿਹੜੇ ਪੁਰਾਤਨ ਸਮਾਨ ਵਾਲੇ ਜਿਹੜੇ ਇੱਥੇ ਮਤਲਬ ਕਿ ਇੱਕ ਸਟਾਲ ਜਾਂ ਦੁਕਾਨ ਲਾਉਂਦੇ ਆ, ਉਹਨਾਂ ਤੋਂ ਕੋਈ ਮਤਲਬ ਕਿਰਾਇਆ ਭਾੜਾ ਜਾਂ ਕੋਈ ਫੰਡ ਵਗੈਰਾ ਵੀ ਲਿਆ ਜਾਂਦਾ?
ਫੀਸ ਵਗੈਰਾ?
ਦੇਖੋ, ਜਿਹੜੀਆਂ ਤਾਂ ਪੁਰਾਣੀਆਂ ਵਸਤਾਂ ਜਿਨ੍ਹਾਂ ਨੇ ਪੇਸ਼ਕਾਰੀ ਕਰਨੀਆਂ ਜਾਂ ਜਿਨ੍ਹਾਂ ਨੇ ਸਾਡੀਆਂ ਉਹ ਪੁਰਾਣੀਆਂ ਜਿਹੜੀਆਂ ਸਾਡੀਆਂ ਵਿਰਾਸਤੀ ਚੀਜ਼ਾਂ ਸਾਂਭੀਆਂ ਹੋਈਆਂ, ਜਿਹੜੀਆਂ ਉਹਨਾਂ ਨੇ ਉਹ ਦਿਖਾਉਣੀਆਂ, ਉਹਦੇ ਤੋਂ ਸਾਡੇ ਵੱਲੋਂ ਕੋਈ ਪੈਸਾ ਨਹੀਂ ਲਿਆ ਜਾਂਦਾ।
ਥੱਲੇ ਕਰ ਲਈ।
ਜਿਹੜਿਆਂ ਨੇ ਇੱਥੇ ਆ ਕੇ ਕਮਾਈ ਕਰਨੀ ਹੈ, ਜੇ ਕੋਈ ਸਟਾਲਾਂ, ਜਿਵੇਂ ਕਿਸੇ ਨੇ ਕੌਫੀ ਦੀ ਸਟਾਲ ਲਾ ਲਈ ਜਾਂ ਕਿਸੇ ਨੇ ਕੋਈ ਜੂਸ ਦੀ ਲਾ ਲਈ, ਤਾਂ ਉਹਨਾਂ ਤੋਂ ਇੱਕ ਮਿਨੀਮਾਈਜ਼, ਤਾਂ ਜੋ ਜਿਹੜਾ ਇਸ ਬਹੁਤ ਵੱਡੇ ਇਸ ਮੇਲੇ ਦੇ ਖਰਚੇ ਹੈ, ਤੇ ਮਿਨੀਮਾਈਜ਼ ਉਹਨਾਂ ਤੋਂ ਲਿਆ ਜਾਂਦਾ, ਤਾਂ ਜੋ ਜਿਹੜਾ ਹੈਗਾ ਉਹ ਆਪ ਵੀ ਕਮਾਈ ਕਰ ਸਕਣ ਤੇ ਲੋਕਾਂ ਨੂੰ ਵੀ ਉਹਦੀ ਸਹੂਲਤ ਹੋਵੇ।
ਸਰ, ਦੇਖਿਆ ਗਿਆ ਵੀ ਜਾਣੀ ਕਿ ਜਿਵੇਂ ਹੁਣ ਕਾਫੀ ਮਸ਼ਹੂਰ ਹੋ ਚੁੱਕਿਆ ਹੈ ਮੇਲਾ ਕਾਫੀ ਸਾਲਾਂ ਤੋਂ, ਲੇਕਿਨ ਗੈਦਰਿੰਗ ਦੇ ਹਿਸਾਬ ਨਾਲ ਦੇਖਿਆ ਤਾਂ ਜਗ੍ਹਾ ਘੱਟ ਨਹੀਂ ਰਹਿੰਦੀ ਸਰ ਇਹ?
ਜਗ੍ਹਾ ਦੇਖੋ, ਪਹਿਲਾਂ ਜਗ੍ਹਾ ਬਹੁਤ ਸੀ, ਜਦੋਂ ਪਹਿਲਾਂ, ਕਿਉਂਕਿ ਦੋ ਹਜ਼ਾਰ ਚਾਰ ਤੋਂ ਇੱਥੇ ਮੇਲਾ ਲੱਗਦਾ ਹੈ, ਉਦੋਂ ਜਗ੍ਹਾ ਬਹੁਤ ਸੀ।
ਜੀ।
ਉਸ ਤੋਂ ਬਾਅਦ ਨਵਾਂ ਸਟੇਡੀਅਮ ਬਣ ਗਿਆ, ਕੁਛ ਜਿਹੜੇ ਇਹਦੇ ਕਮਰੇ ਬਣੇ ਉਹਨਾਂ ਜਗ੍ਹਾ ਆ ਗਈ, ਉੱਧਰੋਂ ਉਹ ਹਾਲ ਬਣ ਗਿਆ ਬਹੁਤ ਵੱਡਾ, ਉਹਦੇ 'ਚ ਜਗ੍ਹਾ ਕਵਰ ਹੋ ਗਈ, ਪਰ ਫਿਰ ਵੀ ਸਫੀਸ਼ੀਐਂਟ ਹੈ। ਬਹੁਤ ਰਸ਼ ਰਹਿੰਦਾ, ਲੋਕ ਭੀੜ ਰਹਿੰਦੀ। ਦੇਖੋ, ਜਿਹੜੇ ਮੇਲੇ ਆ ਨਾ, ਇਹ ਭੀੜ ਨਾਲ ਹੀ ਚੰਗੇ ਲੱਗਦੇ ਤੇ ਵਧੀਆ ਲੱਗਦਾ।
ਹਾਂਜੀ। ਹਾਂਜੀ, ਕੀ ਸੰਦੇਸ਼ ਦੇਣਾ ਚਾਹੋਗੇ ਲੋਕਾਂ ਨੂੰ?
ਓਕੇ, thank you.
ਸੰਦੇਸ਼ ਇਹੀ ਹੈ ਵੀ ਜਿਹੜੇ ਸਾਡੇ ਬੱਚੇ ਹੈ, ਜਿਹੜੀ ਸਾਡੀ ਮਾਡਰਨ ਪੀੜ੍ਹੀ ਹੈ, ਜਿਹੜੀ ਪੱਛਮੀ ਸੱਭਿਆਚਾਰ ਨਾਲ ਉੱਧਰ ਭੱਜੀ ਹੋਈ ਹੈ, ਸਾਨੂੰ ਇਹ ਹੈ ਵੀ ਉਹਨਾਂ ਨੂੰ ਕੁਛ ਤਾਂ ਇੱਧਰ ਨੂੰ ਮੋੜਾ ਪਾਉਣ, ਆਪਣੇ ਵਿਰਾਸਤ ਨਾਲ ਜੁੜਨ, ਆਪਣੇ ਕਲਚਰ ਨਾਲ ਜੁੜਨ।
ਪੀੜ੍ਹੀ। ਠੀਕ।
ਬਣਾ ਬਣਾ ਕੇ ਤਿਆਰ ਕਰ ਰਹੇ ਆ।
ਇਹ ਪੁਰਾਤਨ ਮੰਜੇ ਹੈ, ਇਹਨਾਂ ਦੀ ਸਰਵਿਸ ਹੋ ਰਹੀ ਹੈ। ਸੋ ਮੁੰਡੇ ਗੰਢੇ ਜਾ ਰਹੇ ਨੇ।
ਆਪਣਾ ਕਾਲਿਆਂ ਵਾਲੇ ਕੋਲੇ, ਉਹ ਬੰਦੇ ਕੋਲੇ ਨਾ
ਹੂੰ।
ਇੱਧਰ ਆਹ ਫਰਨੀਚਰ ਫਰਨੀਚਰ ਬਣਾਉਣ ਵਾਲੇ ਬਹੁਤ ਵਧੀਆ।
ਆ। ਹਾਂਜੀ, ਇਹ ਸਾਡਾ ਮਿਸਤਰੀ ਭਾਈ ਹੈ ਜਿਹੜਾ ਮੇਲੇ ਤੋਂ ਪਹਿਲਾਂ ਹੀ ਇੱਥੇ ਪਹੁੰਚ ਚੁੱਕਿਆ। ਇਹ ਵੀ ਇੱਕ ਮਤਲਬ ਕਿ ਪੁਰਾਣਾ ਵਿਰਸੇ ਨੂੰ ਜਿਹੜਾ ਲ- ਲੱਕੜ ਦੇ ਮੰਜੇ ਆ ਜਿਹੜੇ ਚੁ- ਅ, ਚੂਲਾਂ ਟੁੱਟ ਜਾਂਦੀਆਂ ਹੈ, ਇਸ ਟਾਈਮ ਤੇ ਜਿਹੜੀ ਮੰਜੇ ਨੂੰ ਚੂਲ ਟੁੱਟੀ ਹੈ, ਇਹ ਕਹਿੰਦਾ ਵੀ ਮੇ- ਮੇਲੇ 'ਚ ਸ਼ਾਇਦ ਟਾਈਮ ਨਾ ਲੱਗੇ, ਇਹਨੂੰ ਆਪਾਂ ਪਹਿਲੇ ਇੱਕ ਦੋ ਦਿਨ ਪਹਿਲਾਂ ਜਿਹੜਾ ਕਿਸੇ ਨੇ ਬੈਠਣਾ ਉੱਠਣਾ ਹੁੰਦਾ ਪਹਿਲੇ ਠੀਕ ਕਰ ਲਈਏ। ਇਸ ਕਰਕੇ ਇਹ ਜਿਹੜਾ ਅ, ਮੰਜੇ ਦੀ ਰਿਪੇਅਰ ਆ, ਅੱਜ ਹੀ ਇਹਨਾਂ ਨੇ ਇੱਕ ਉਪਰਾਲਾ ਸ਼ੁਰੂ ਕਰ ਦਿੱਤਾ ਵਿਰਾਸਤ ਮੇਲੇ ਦੀ। ਇਹ ਵੀ ਇੱਕ ਬਹੁਤ ਵਧੀਆ ਕੜੀ ਹੈ।
ਹਾਂ, ਹਾਂਜੀ ਹਾਂਜੀ, ਇਹ ਲਾਇਬ੍ਰੇਰੀ ਲਾਇਬ੍ਰੇਰੀ।
ਲਾਇਬ੍ਰੇਰੀ ਦੇ ਤੌਰ 'ਤੇ ਬਣਾਇਆ ਜਾ ਰਿਹਾ ਹੈ। ਪੁਰਾਣੀ ਵਿਰਸੇ ਦੀਆਂ ਕਿਤਾਬਾਂ ਇੱਥੇ ਰੱਖੀਆਂ ਜਾਣਗੀਆਂ।